ਹਾਂ।
ਜਿਹੜੇ ਬੰਦੇ ਨੇ ਕਦੇ ਇੱਕ ਹੁਣ ਨਵੀਂ ਥਿਊਰੀ ਚੱਲੀ ਸੀ ਨਾ ਪਿੱਛੇ ਜੇ ਆ ਨਵੇਂ ਬਾਬੇ ਉੱਠੇ ਹਨਾ, ਜਿਹੜੇ ਅੱਜ ਕੱਲ੍ਹ ਬਹੁਤ ਲਗਜ਼ਰੀ ਆ ਸਾਧ ਨਿਰੇ ਹੀ, ਤੁਸੀਂ ਦੇਖੇ ਆ ਵੀ ਕਿੱਡੇ ਕਿੱਡੇ ਟਰਸਟ ਕਾਲਜ ਸਕੂਲ ਬਣਾ ਗਏ ਹਨਾ, ਉਹ ਉਸੇ ਥਿਊਰੀ ਤੋਂ ਚੱਲੇ ਉਹ।
ਹੂੰ। ਲਗਜ਼ਰੀ ਆ। ਹੂੰ। ਉਹ ਇੱਕ
ਉਹਨਾਂ ਨੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੂੰ ਕੋਟ ਕੀਤਾ, ਬਾਅਦ ਚ ਵਿੱਚ ਆਪਦੀਆਂ ਥਿਊਰੀਆਂ ਵਾੜ ਲਈਆਂ। ਫਿਰ ਉਹ ਕਹਿੰਦੇ ਜੀ ਬਾਬਾ ਦੀਪ ਸਿੰਘ ਦਾ ਸੀਸ ਕਿਵੇਂ ਕੱਟਿਆ ਗਿਆ ਤੇ ਉਹ ਕਿਵੇਂ ਹਾਂ ਸੀਸ ਤਲੀ ਦੇ ਉੱਤੇ ਰੱਖ ਲਿਆ ਉਹਨਾਂ ਨੇ, ਐਂ ਕਿਵੇਂ ਕਰਦਾ।
ਉਹ ਤਰਕ ਕਰਦੇ ਆ ਨਾ ਬਈ। ਹੂੰ।
ਮਤਲਬ ਲੋਕਾਂ 'ਚ ਐਂ ਨੈਗੇਟਿਵਿਟੀ ਫੈਲਾਤੀ ਵੀ ਇਹ ਹੋ ਹੀ ਨਹੀਂ ਸਕਦਾ, ਵੀ ਜਿਹੜਾ ਕੁਛ ਮੈਂ ਨਹੀਂ ਕਰ ਸਕਦਾ ਉਹ ਕੋਈ ਵੀ ਨਹੀਂ ਕਰ ਸਕਦਾ ਗਾ।
ਹੂੰ। ਕੁਐਸਚਨਿੰਗ ਕਰਨਗਾ। ਹੂੰ।
ਹੁਣ ਇੱਕ ਹੁਸੈਨ ਬੋਲਟ ਆ ਹਨਾ ਜਮਾਈਕਾ ਦਾ, ਇੱਕ ਉਹਨੇ ਕਿੰਨੇ ਉਹਨੇ ਸੌ ਮੀਟਰ ਰੇਸ ਦੇ ਕਿੰਨੇ ਰਿਕਾਰਡ ਆਪਦੇ ਵੀ ਤੋੜਤੇ ਉਹ ਬੰਦੇ ਨੇ।
ਹਾਂ ਬਈ। ਆਪ ਦੇ ਤੋੜਿਆ ਬਈ, ਹਾਂ।
ਤੇ ਹੁਣ ਆ ਜਿਹੜੇ ਬੈਠੇ ਆ ਫੇਸਬੁੱਕ ਤੇ YouTube ਦੇ ਉੱਤੇ ਜਿੰਨੇ ਵੱਡੇ ਵਿਦਵਾਨ, ਇਹਨਾਂ ਨੂੰ ਕਹ ਤੁਸੀਂ ਭੱਜ ਕੇ ਦਿਖਾ ਦਿਓ, ਤੁਹਾਡੇ 'ਚ ਉਹ ਕਪੈਸਿਟੀ ਨਹੀਂ ਗੀ, ਉਹ ਗੱਲ ਵੱਖਰੀ ਹੈ।
ਹੂੰ। ਨਹੀਂ ਜਾਂਦੇ ਬਈ। ਕੁਐਸ ਹਾਂ।
ਬਾਕੀ ਭਗਤੀ ਸ਼ਕਤੀ ਆ ਬਾਈ, ਪਰਮਾਤਮਾ ਨੇ ਆਪਣਾ ਧਰਮ ਖੜਾ ਹੀ ਕਹਿੰਦੇ ਕਰਾਮਾਤ ਹੈ ਨਹੀਂ ਗੀ।
ਬਿਲਕੁਲ।
ਤੇ ਹੁਣ ਤੁਸੀਂ ਸਮੁੰਦਰ ਦੇ ਵਿੱਚ ਵੇਖੋ ਕਰਾਮਾਤਾਂ ਹੈ ਕਿੱਥੇ ਨਹੀਂ।
ਕੋਈ ਕਰਾਮਾਤਾਂ ਜਾਂਦੀਆਂ ਬਈ। ਹਾਂ।
ਉਹ ਦਰਖਤ ਆ ਖੜੇ, ਉਹ ਰੋਜ਼ ਨਵੇਂ ਪੱਤੇ ਕੱਢਦੇ ਆ, ਠੀਕ ਆ, ਰੋਜ਼ ਉਹਨਾਂ ਦੀਆਂ ਜੜ੍ਹਾਂ ਥੱਲੇ ਨੂੰ ਜਾਂਦੀਆਂ।
ਕੱਢਦੇ ਕੁਦਰਤ ਆ।
ਪਾਣੀ ਆ, ਪਾਣੀ ਧਰਤੀ ਦੇ ਵਿੱਚੋਂ ਕਿਤੇ ਡੂੰਘਾ ਚਲਿਆ ਜਾਂਦਾ ਪਰ ਦਰਖਤ ਨਹੀਂ ਸੁੱਕਦੇ, ਕਰਾਮਾਤ ਹੀ ਆ।
ਹਾਂ, ਕਰਾਮਾਤ ਹੀ ਹੈ।
ਹੁਣ ਧਰਤੀ ਦੀ ਸੈੱਲ ਕਿੱਥੋਂ ਆਈ ਆ?
ਅਸਲ ਦੇ ਵਿੱਚ ਕਲਯੁੱਗ ਦਾ ਉਹ ਆ ਨਾ ਪ੍ਰਭਾਵ ਆ।
ਹਾਂ ਬਸ ਉਹੀ ਵੀ ਜਿਹੜੇ ਗੁਰੂ ਸਾਹਿਬ ਦੇ ਸਕੇ ਨਹੀਂ ਬਾਈ, ਤੇ ਜਿਹੜਾ ਉਸਤਾਦ ਆ ਤੁਹਾਨੂੰ ਸਿਖਾਉਣ ਵਾਲਾ ਉਹ ਵੀ ਤਾਂ ਗੁਰੂ ਹੀ ਆ, ਤੇ ਉਹਦੇ ਸਕੇ ਤੁਸੀਂ ਕਿੱਥੋਂ ਹੋ ਜਾਓਗੇ?
ਹਾਂ। ਗੁਰੂ ਹੀ ਆ।
ਤੁਸੀਂ ਸਿੱਖ ਕੀ ਲਓਗੇ?
ਇੱਕ ਆਪਣੇ ਬਈ ਬੜੀ ਉਹ ਚੱਲਦੀ ਹੈਗੀ, ਕਿਸੇ ਲਾਈਨ 'ਚ ਜਾ ਵੜਾ, ਈਰਖਾ ਜਿਵੇਂ ਅਕਲ ਉਹਨੇ ਐਂ ਕਿਵੇਂ ਕਰ ਲਿਆ ਯਾਰ, ਮੈਂ ਕਰਦਾ, ਮੈਂ ਸਿਰਾਂ ਗਾ, ਦੂਜੇ ਨਹੀਂ।
ਆਪਣੇ ਬਈ ਅਸਲ 'ਚ ਨਾ ਮੁੱਦਾ ਇਹ ਆ, ਚਾਹੇ ਤੁਸੀਂ ਸਕੇ ਆ ਹਨਾ, ਸਕੇ ਤਾਇਆਂ ਚਾਚਿਆਂ ਦੇ ਪੁੱਤ ਵੀ, ਜਿੱਥੇ ਬਹੁਤ ਪਿਆਰ ਆ ਉੱਥੇ ਬਹੁਤ ਜ਼ਿਆਦਾ ਵਧੀਆ।
ਹਾਂ। ਹੂੰ। ਹੂੰ।
ਪਰ ਜੇ ਤੁਸੀਂ ਇੱਕ ਕਿਸੇ ਦਾ ਕਰਦੇ ਹੋ ਨਾ, ਬਹੁਤ ਤੁਸੀਂ ਆਪਦੇ ਦਿਲੋਂ ਕਰਦੇ ਹੋ ਵੀ ਯਾਰ ਵੀ ਇਹ ਬੰਦਾ ਵੀ ਯਾਰ ਆਪਾਂ ਇਹ ਨਾ ਇਹਨੂੰ ਫੀਲ ਹੋਵੇ ਵੀ ਆਪਾਂ ਇਹਨਾਂ ਦੇ ਨੀ ਗੇ ਤੇ ਇਹ ਆਪਣਾ ਨੀ ਗਾ ਹਨਾ।
ਹੂੰ। ਹੂੰ।
ਪਰ ਉਹ ਕਿਸੇ ਟਾਈਮ ਦੇ ਉੱਤੇ ਜਿੱਦਣ ਉਹ ਬੰਦੇ ਨੂੰ ਮੌਕਾ ਮਿਲੇ ਤੇ ਉਹ ਫਿਰ ਤੁਹਾਨੂੰ ਦਿਖਾ ਜਾਂਦਾ ਵੀ ਤੁਸੀਂ ਕੀ ਚੀਜ਼ ਆ ਹਨਾ।
ਦਿਖਾ ਜਾਂਦਾ।
ਹਾਂ ਵੀ ਉਹ ਕਹਿੰਦੇ ਹੁੰਦੇ ਆ ਨਾ ਵੀ ਔਕਾਤ ਦਿਖਾਤੀ।
ਔਕਾਤ ਦਿਖਾ
ਹਾਂ ਉਹ ਮਤਲਬ ਗਾਂਹ ਵਾਲੇ ਨੇ ਦਿਖਾਤੀ ਕਿ ਤੁਸੀਂ ਦਿਖਾਤੀ, ਜਾਂ ਤੁਹਾਡੀ ਔਕਾਤ ਉਹਨੇ ਦਿਖਾਤੀ ਵੀ ਤੂੰ ਇੰਨੇ ਕੁ ਜੋਗਾ ਜਾਂ ਤੂੰ ਚਾਹੇ ਲੱਖ ਮੇਰਾ ਕਰੀ ਗਿਆ ਜਾਂ ਕੁਝ ਵੀ ਕੀਤਾ ਹਨਾ।
ਔਕਾਤ ਦਿਖਾ ਜਾਂਦਾ। ਤੁਸੀਂ ਦਿਖਾਤੇ। ਇੰਨੇ ਕੁ ਜੋਗਾ। ਹੂੰ। ਬਿਲਕੁਲ ਬਈ।
ਮਤਲਬ ਅੱਜ ਥਿਊਰੀ ਹੀ ਇਹ ਬਣ ਗਈ ਸਿਰਫ ਜਿਵੇਂ ਆਪਦਾ ਸੋਚ ਕੇ ਚੱਲਣਾ। ਅੱਗੇ ਬਜ਼ੁਰਗ ਸੀਗੇ ਬਾਈ, ਤੁਸੀਂ ਦੇਖਿਆ ਕਦੇ ਬਜ਼ੁਰਗ ਦੇਖੇ ਸੀ ਵੀ ਟੈਨਸ਼ਨ ਦਾ ਮਰੀਜ਼ ਹੋਵੇ ਕੋਈ ਬਜ਼ੁਰਗ?
ਹੂੰ।
ਸੌ ਸਾਲ ਦਾ ਹੋ ਕੇ ਮਰਿਆ ਹੋਊ, ਕਦੇ ਟੈਨਸ਼ਨ ਦਾ ਮਰੀਜ਼ ਹੋਇਆ ਹੋਵੇ?
ਨਾ ਬਈ। ਕੋਈ ਨਾ, ਤੇ ਦਲੇਰ ਸੀਗੇ, ਗੱਲਾਂ 'ਚ ਦਲੇਰੀ ਬਹੁਤ ਐ, ਮਤਲਬ ਪੋਜ਼ੀਟਿਵਿਟੀ ਹੁੰਦੀ ਸੀ ਉਹਨਾਂ ਕੋਲੇ।
ਆਹੀ ਆਹੀ ਹਰ ਜਗ੍ਹਾ ਬਾਈ ਇਹੀ ਆ ਹੁਣ। ਮਤਲਬ ਲੱਤਾਂ ਖਿੱਚਣ ਦੀ ਹਰੇਕ ਥਾਂ ਹੀ ਭਾਵਨਾ।
ਹਾਂ।
ਤੁਸੀਂ ਤਾਂ ਦੁਕਾਨਾਂ 'ਤੇ ਚਲੇ ਜਾਓ, ਦੁਕਾਨਾਂ ਵਾਲੇ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਆ।
ਖਿੱਚੇ ਗੱਲ ਹੀ ਹੋਣੀ ਆ।
ਅਤੇ ਤੁਸੀਂ ਆ ਭਰਾਵਾਂ 'ਚ ਦੇਖ ਲਓ, ਭਰਾ ਇੱਕ ਦੂਜੇ ਦੀਆਂ ਖਿੱਚੀ ਜਾਂਦੇ। ਹਾਲਾਂਕਿ ਵੀ ਜਿਹੜੇ ਇੱਕ ਦਿਨ ਮਤਲਬ ਇੱਕ ਟੱਬਰ ਦੇ ਵਿੱਚ ਆ, ਮੰਨ ਲਾ ਚਾਹੇ ਤਾਏ ਚਾਚੇ ਦੇ ਪੁੱਤ ਆ, ਚਾਹੇ ਸਾਡੇ ਦਾਦੇ ਦੀ ਔਲਾਦ ਆ, ਜਾਂ ਹੁਣ ਗਾਹਾਂ ਸਾਡੇ ਪਿਓ ਤਾਇਆਂ ਚਾਚਿਆਂ ਦੀ ਔਲਾਦ ਆ, ਹਨਾ। ਅਸੀਂ ਇੱਕ ਘਰੇ ਇੱਕੋ ਵਾਰੀ ਜੰਮੇ ਆ, ਦੁਬਾਰਾ ਤਾਂ ਨਹੀਂ ਜੰਮਣਾ ਇੱਥੇ, ਖਬਰ ਆ ਕਿੱਥੇ ਜਨਮ ਮਿਲਣਾ ਕਿੱਥੇ ਨਹੀਂ, ਮਾਲਕ ਜਾਣਦਾ ਹਨਾ।
ਹਾਂ ਬਈ। ਦੁਬਾਰਾ ਨਹੀਂ ਜਾਣਾ। ਕੀ ਪਤਾ ਕਿਹੜਾ ਜਨਮ ਆ ਬਈ। ਹਾਂ।
ਪਰ ਉਹ ਮਤਲਬ ਥਿਊਰੀ ਨਹੀਂ ਲੋਕਾਂ ਦੀ ਸਮਝ ਨਹੀਂ ਆਉਂਦੀ ਵੀ ਤੁਸੀਂ ਕੀ ਕਰੀ ਜਾਂਦੇ ਆ, ਕੀ ਤੁਸੀਂ ਕਿਹਨੂੰ ਬੁਰਾ ਬਣਾਈ ਜਾਂਦੇ ਆ, ਕਾਹਦੇ ਵਾਸਤੇ ਕਰਦੇ ਆ ਸਾਰਾ ਕੁਝ ਹਨਾ।
ਮੈਂ ਉਹੀ ਗੱਲ ਦੱਸਦਾ ਸਿਸਟਮ, ਮੈਂ ਆਪ ਦੀ ਗੱਲ ਕਰਦਾ ਵੀ ਆਪਾਂ ਕੋਈ ਸ਼ੌਂਕ ਨੂੰ, ਮੈਂ ਟਰੈਕਟਰ ਨਹੀਂ ਫੋਰ ਬਾਈ ਸੁੱਖੇ ਵਾਲਾ ਬਈ ਉਨਾਹਠ ਗਿਆਰਾਂ, ਮੈਂ ਉਹਦਾ ਲਾ ਕੇ ਪੰਜਵਾਂ ਗੇਅਰ, ਇੱਕ ਨਾ ਸਲੈਂਸਰ ਦੀ ਆਵਾਜ਼ ਆਉਂਦੀ ਬਹੁਤ ਸੋਹਣੀ ਮੈਨੂੰ ਲੱਗੀ, ਮੈਂ ਉਹ ਵੀਡੀਓ ਵੀਡੀਓ ਬਣਵਾ ਲਈ ਖੇਤ 'ਚ।
ਹਾਂ ਹਾਂ ਨਾਟਕ ਨਾ ਵਜੇ ਹੂੰ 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 ਹੂੰ। ਸਹੀ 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 ਸਹੀ।
ਅੱਛਾ, ਉੱਥੇ ਕਮੈਂਟ ਆਏ ਝੋਟੇ ਦਾ, ਮੈਂ ਲਿਖਤਾ ਤੇ ਝੋਟਾ, ਮੈਨੂੰ ਕਹਿੰਦਾ ਝੋਟੇ ਦਾ ਤਾਂ ਫੇਰ ਪਤਾ ਲੱਗੂ ਹਾਲ ਸੈੱਟ।
ਹਾਂ ਹਾਂ।
ਉਹ ਮੈਂ ਕਿਹਾ ਯਾਰ ਮੂਰਖਾ ਤੂੰ ਇਹ ਉਨਾਹਠ ਗਿਆਰਾਂ ਨੂੰ ਕੀ ਆ, ਮਤਲਬ ਇੱਕ ਫੋਰ ਬਾਈ ਡੇ ਹੋ ਗਿਆ ਵੀ ਉਨਾਹਠ ਗਿਆਰਾਂ ਨੂੰ ਤਾਂ ਵੈਸੇ ਹੀ ਨਹੀਂ ਇਹਦਾ ਜ਼ੋਰ ਦੱਸਣ ਦੀ ਲੋੜ ਹੀ ਨਹੀਂ।
ਅੱਛਾ। ਹਾਂ ਬਈ, ਸਹੀ ਹੈ, ਸਹੀ ਹੈ ਗੱਲ।
ਵੀ ਉਹ ਮਾਈਂਡ ਸੈੱਟ ਹੋਇਆ ਵੀ ਆ ਵੀ ਹਰੇਕ ਨੂੰ ਪਤਾ ਨਹੀਂ ਗਾਲ ਕੱਢਣੀ ਆ, ਪੁੱਠਾ ਬੋਲਣਾ ਹੀ ਬੋਲਣਾ, ਨੈਗੇਟਿਵਿਟੀ ਕਰਨੀ ਆ।
ਮਾਈਂਡ ਸੈਟ ਬਈ ਉਹੀ ਆ ਵੀ ਬਸ। ਹਾਂ, ਅਸਲ ਦੇ ਵਿੱਚ ਨਾ ਉਹੀ ਆ, ਉਸਤਾਦਾਂ ਦੀ ਘਾਟ ਰਹਿ ਗਈ, ਬੰਦੇ ਪੜ੍ਹੇ ਨਹੀਂ ਗੇ, ਬੰਦਿਆਂ ਨੂੰ ਪਤਾ ਨਹੀਂ ਲੱਗਿਆ, ਥਿਊਰੀਆਂ ਨਹੀਂ ਕੁਛ ਪਤਾ, ਸਿਰਫ ਬਸ ਇੰਨਾ ਵੀ ਤੈਨੂੰ ਬੁਰਾ ਕਹਿਣਾ ਬਸ, ਜਿਵੇਂ ਮਰਜ਼ੀ ਕਹਿਣਾ, ਤੈਨੂੰ ਚਾਹੇ ਲੱਖ ਪਤਾ, ਮੈਨੂੰ ਨਹੀਂ ਪਤਾ, ਮੈਂ ਕਹਿਣਾ ਯਾਰ ਬਲਜਿੰਦਰ ਤੈਨੂੰ ਬੜਾ ਪਤਾ, ਬਸ ਆਹੀ ਥਿਊਰੀ ਆ।
ਹੂੰ ਹੂੰ ਬੁਰਾ, ਬਿਲਕੁਲ ਬਈ। ਹਾਂ ਹੂੰ ਅਸਲ ਦੇ ਵਿੱਚ ਬਈ ਮੈਂ ਨਾ ਜਿਵੇਂ ਹਨਾ ਪਤਾ ਨਹੀਂ ਕਿੰਨੇ ਵੀ ਹਨਾ, ਚਲੋ ਠੀਕ ਆ ਪਰਮਾਤਮਾ, ਆਪਾਂ ਨਾ ਸਿੱਖਦੇ ਆ ਬਈ, ਸਿੱਖਣਾ ਚਾਹੀਦਾ ਹਰੇਕ ਨੂੰ, ਆਪਾਂ ਉੱਤੇ ਨਹੀਂ ਹੋਣਾ ਚਾਹੀਦਾ ਕਿਸੇ
ਮੈਨੂੰ ਵੀ ਹਾਲਾਂਕਿ ਪਤਾ ਮੈਨੂੰ ਵੀ ਨਹੀਂ। ਹਾਂ, ਸਿੱਖ ਦਾ ਗੁਰੂ ਗੁਰੂ ਸਾਹਿਬ ਨੇ ਆਪਾਂ ਨੂੰ ਸਿੱਖ ਇਸੇ ਕਰਕੇ ਬਣਾਇਆ, ਲਰਨਰ ਹਨਾ, ਇੰਗਲਿਸ਼ ਦੇ ਵਿੱਚ ਲਰਨਰ ਬੋਲਦੇ, ਜਿਹੜਾ ਸਿੱਖਦਾ ਰਹਿੰਦਾ ਬੰਦੇ ਦੀ ਜਿਵੇਂ ਲਰਨਿੰਗ ਆ ਉਹ ਲਾਈਫ ਲੌਂਗ ਚੱਲਦੀ, ਸਾਰੀ ਜ਼ਿੰਦਗੀ ਬੰਦਾ ਸਿੱਖਦਾ, ਮਰਨ ਤੱਕ ਸਿੱਖੀ ਵੀ ਜਾਂਦਾ, ਰੋਜ਼ ਨਵਾਂ ਸਿੱਖਦੇ ਹਾਂ ਆਪਾਂ।
ਹੂੰ ਮੈਂ ਕਿਸੇ ਵੀ ਜਾਵਾਂ ਬਈ। ਹਾਂ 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 ਬਿਲਕੁਲ ਬਈ,
ਮੈਂ ਤੇਥੋਂ ਸੌ ਗੱਲਾਂ ਸਿੱਖੀਆਂ ਹੋਣਗੀਆਂ, ਤੂੰ ਮੇਥੋਂ ਸਿੱਖੀਆਂ ਹੋਣਗੀਆਂ, ਜਾਂ ਚਲੋ ਮੇਰੀ ਪ੍ਰੋਫੈਸ਼ਨ ਆ ਹਨਾ ਪ੍ਰੋਫੈਸਰ, ਤੇ ਮੈਂ ਜਵਾਕਾਂ ਨੇ ਮੇਥੋਂ ਸਿੱਖੀਆਂ ਹੋਣਗੀਆਂ, ਮੈਂ ਜਵਾਕਾਂ ਤੋਂ ਬਹੁਤ ਕੁਝ ਸਿੱਖਿਆ ਹੋਊਗਾ।
ਬਿਲਕੁਲ ਬਈ, ਬਿਲਕੁਲ ਬਿਲਕੁਲ ਨਵੀਂ ਚੀਜ਼ ਸਿੱਖਣ ਨੂੰ ਮਿਲਦੀ ਹੈ ਬਈ।
ਹਾਂ, ਪਰ ਜੇ ਮੈਂ ਕਹੀ ਜਾਵਾਂ ਵੀ ਨਹੀਂ ਨਹੀਂ ਮੈਂ ਤਾਂ ਵੀ ਐਂਡ ਆ ਬਸ ਮੈਨੂੰ ਹੀ ਪਤਾ, ਇਹ ਫਿਰ ਗੱਲ ਮਾੜੀ ਆ।
ਇਹ ਗੱਲ ਮਾੜੀ ਹੈ।
ਆਹੀ ਥਿਊਰੀ ਅੱਜ ਦੀ, ਅੱਜ ਜਿਹੜੇ ਬੰਦੇ ਨੂੰ ਡੱਕਾ ਨਹੀਂ ਪਤਾ ਉਹ ਕਹਿੰਦਾ ਮੈਨੂੰ ਸਾਰਾ ਕੁਝ ਪਤਾ, ਤੈਨੂੰ ਕੁਛ ਨਹੀਂ ਪਤਾ।
ਉਹ
ਜਿਹੜੇ ਵਿਦਵਾਨ ਬੰਦੇ ਆ, ਜਿਹੜੇ ਸਭ ਕੁਝ ਜਾਣਦੇ, ਉਹ ਟਿਕੇ ਬੈਠੇ ਆ ਪਾਸੇ ਹੋਏ, ਤੇ ਜਿਹੜੇ ਬੰਦੇ ਜਿਨ੍ਹਾਂ ਨੂੰ ਕੁਛ ਨਹੀਂ ਪਤਾ ਉਹਨਾਂ ਦਾ ਫਿਰ ਬਾਹਾਂ ਦੋਨੇ ਤਾਂ ਚੱਕੀਆਂ ਤੇ ਉਹ ਰੌਲਾ ਪਾਈ ਜਾਂਦੇ ਆ।
ਬਾਈ ਉਹ ਬੋਲਦੇ ਨਹੀਂ ਬਈ, ਰੌਲਾ ਪਾਉਣੇ ਖੜਕਦੇ ਆ ਨਾ ਫਿਰ ਬਈ।
ਹਾਂ, ਵੀ ਉਹ ਦਿਖਾਉਂਦੇ ਆ ਵੀ ਅਸੀਂ ਵੀ ਅਸੀਂ ਤਾਂ ਵੀ ਜਿਵੇਂ ਹੈਨਰੀ ਫੋਰਡ ਨੇ ਕਾਢ ਨਹੀਂ ਕੱਢੀ ਸੀਗੀ ਇਹਦੀ, ਵੀ ਇਹ ਤਾਂ ਮੈਂ ਹੀ ਬਣਾਇਆ, ਵੀ ਮੈਂ ਜੇ ਮੰਨ ਲਾ ਇਹਨੂੰ ਮੈਂ ਟਰਬੋ ਲਾਤਾ ਜਾਂ ਇਹਦਾ ਟਾਰਕ ਵਧਾਤਾ, ਇਹਦੀ ਕੇਮ ਬਦਲਤੀ ਤੇ ਇਹਦੇ ਪਿਸਟਨ ਵੱਡੇ ਪਾ ਦੇ, ਵੀ ਇਹ ਤਾਂ ਬਈ ਮੈਂ ਹੀ ਕਰ ਸਕਿਆ, ਵੀ ਇਹ ਕੰਪਨੀ ਕੁੰਪਨੀਆਂ ਨੂੰ ਕੀ ਆਉਂਦਾ ਸੀ।
ਹੂੰ ਨਹੀਂ ਬਣਾਇਆ। ਪਰ ਬਈ ਤੁਸੀਂ ਯਕੀਨ ਮੰਨੋ ਵੀ ਜਦੋਂ ਹੈਨਰੀ ਫੋਰਡ ਨੇ ਕੰਮ ਆਪਦਾ ਮਸ਼ੀਨਰੀ ਸ਼ੁਰੂ ਕੀਤੀ ਆ, ਜਦੋਂ ਚੀਜ਼ ਬਣਾਈ ਆ, ਉਦੋਂ ਇਹ 'ਤੇ ਲੋਕ ਹੱਸਦੇ ਸੀਗੇ ਬਈ।
ਸਹੀ ਹੈ। ਹਾਂ।
ਮੰਨ ਲਾ ਕਿਸੇ ਨੇ ਕਿਹਾ ਸੀ, ਕਹਿੰਦਾ ਵੀ ਆਪਾਂ ਕਮਿਊਨੀਕੇਸ਼ਨ ਹੋਇਆ ਕਰੂਗਾ, ਫੋਨ ਲੱਗ ਜਾ ਕਰਨਗੇ, ਐਂ ਸਿਸਟਮ, ਕਹਿੰਦਾ ਐਂ ਕਿਵੇਂ ਹੋ ਜਾਊਗਾ, ਵੀ ਤੂੰ ਆਇਆ ਵੱਡਾ ਪਾਗਲ ਦਾ ਕਰਾਰ ਮਤਲਬ ਦਰਜਾ ਦੇਤਾ ਵੀ ਤੂੰ ਤਾਂ ਪਾਗਲ ਆ ਯਾਰ, ਐਵੇਂ ਕਿਵੇਂ ਹੋ ਸਕਦਾ।
ਹੂੰ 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 ਹੂੰ। ਸਹੀ ਹੈ। ਹੂੰ।
ਪਰ ਬਈ ਅੱਜ ਹੋਈ ਜਾਂਦਾ।